ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਜੋ ਕਿਸਾਨ ਆਪਣੀਆਂ ਫਸਲਾਂ ਦੇ ਘੱਟੋ ਘੱਟ ਸਮਰਥਨ ਮੁੱਲ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਸਨ, ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਚੌਦਾਂ ਫਸਲਾਂ ਤੇ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਗਿਆ, ਜਿਸ ਦੇ ਲਈ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਉਹਨਾਂ ਦੀਆਂ ਫਸਲਾਂ ਤੇ ਮੰਡੀਕਰਨ ਲਈ ਉਪਰਾਲੇ ਕਰਨ ਤਾਂ ਜੋ ਉਹਨਾਂ ਨੂੰ ਪੂਰਾ ਮੁਆਵਜ਼ਾ ਜਿਹੜਾ ਹੈ ਉਹ ਮਿਲ ਸਕੇ। ਤੇ ਹੋਰ ਕੀ ਕੀ ਜਾਣਕਾਰੀ ਕਿਸਾਨਾਂ ਨੇ ਸਾਂਝੀ ਕੀਤੀ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਕਿਸਾਨਾਂ ਦੇ ਵਿੱਚ, ਕੇਂਦਰ ਸਰਕਾਰ ਬਾਰੇ ਕੀ ਪ੍ਰਤੀਕਿਰਿਆ ਉਹਨਾਂ ਨੇ ਦਿੱਤੀ ਹੈ, ਆਓ ਦੇਖਦੇ ਹਾਂ ਸਮੇਂ ਦੀ ਵੱਡੀ ਅਤੇ ਖਾਸ ਖਬਰ।
ਜਿਹੜਾ ਕੇਂਦਰ ਸਰਕਾਰ ਨੇ ਰੇਟ ਦਿੱਤਾ, ਰੇਟ ਤੇ ਵਧੀਆ ਦਿੱਤਾ ਜੀ, ਦੇਰ ਆਏ ਦਰੁਸਤ ਆਏ। ਮੇਰਾ ਕਰੀਬ ਕਰੀਬ ਸੱਤ ਪਰਸੈਂਟ ਵਾਧਾ ਕੀਤਾ ਰੇਟ 'ਚ, ਜੋ ਕਿ ਠੀਕ ਆ। ਪਰ ਸਰਕਾਰ ਨੂੰ ਜਿੱਥੇ ਰੇਟ ਵਧੀਆ ਦਿੱਤਾ, ਉੱਥੇ ਅਸੀਂ ਇਹ ਅਪੀਲ ਕਰਦੇ ਹਾਂ ਕਿ ਸਵਾਮੀਨਾਥਨ ਰਿਪੋਰਟ ਵੀ ਲਾਗੂ ਕੀਤੀ ਜਾਵੇ ਤਾਂ ਜੋ ਕਿ ਕਿਸਾਨਾਂ ਦਾ ਸਾਹ ਸੌਖਾ ਹੋ ਸਕੇ, ਕਿਉਂਕਿ ਕਿ ਸਵਾਮੀਨਾਥਨ ਰਿਪੋਰਟ ਮੁਤਾਬਕ ਰੇਟ ਘੱਟ ਹੈ, ਪਰ ਜੋ ਇਸ ਟਾਈਮ ਇੱਕ ਸੌ ਬਾਈ ਸੌ ਤਿੰਨ ਰੁਪਏ ਪਿਛਲੇ ਰੇਟ ਸੀਗਾ, ਉਹਦੇ ਮੁਤਾਬਕ ਇਹਨਾਂ ਬਹੁਤ ਵਧੀਆ ਰੇਟ ਦਿੱਤਾ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਅਤੇ ਸਰਕਾਰ ਨੂੰ ਇਹ ਅਪੀਲ ਵੀ ਕਰਦੇ ਹਾਂ ਕਿ ਜਿੱਥੇ ਆਪ ਪੰਜਾਬ 'ਚ ਹੋਰ ਵੱਲ ਵੱਲੋਂ ਕਹਿ ਰਹੇ ਲਗਾਓ, ਅਸੀਂ ਉਹਨਾਂ ਨੂੰ ਲਗਾਉਂਦੇ ਹਾਂ, ਪਰ ਉਸ ਉੱਤੇ ਵੀ ਐਮ ਐਸ ਪੀ ਦਿੱਤਾ ਜਾਵੇ ਅਤੇ ਮਾਲ ਸਾਡਾ ਖਰੀਦਿਆ ਜਾਵੇ। ਪਿਛਲੀ ਵਾਰੀ ਆਪਾਂ ਮੂੰਗੀ ਦੀ ਫਸਲ ਬਹੁਤ ਵੱਡੀ ਮਾਤਰਾ ਵਿੱਚ ਲਗਾਈ ਸੀ ਅਤੇ ਸਾਨੂੰ ਐਮ ਐਸ ਪੀ ਨਹੀਂ ਸੀ ਮਿਲੀ, ਇਸ ਕਰਕੇ ਉਹ ਅਸੀਂ ਇਸ ਵਾਰ ਨਹੀਂ ਲਗਾਈ। ਸੋ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿੱਥੇ ਤੁਸੀਂ ਝੋਨੇ 'ਤੇ ਐਮ ਐਸ ਪੀ ਦੇ ਰਹੇ ਹੋ, ਉੱਥੇ ਬਾਕੀ ਫਸਲਾਂ 'ਤੇ ਐਮ ਐਸ ਪੀ ਦਿੱਤੀ ਜਾਏ ਤਾਂ ਜੋ ਕਿ ਪੰਜਾਬ ਦਾ ਪਾਣੀ ਬਚ ਜਾਵੇ, ਪੰਜਾਬ ਦੀ ਧਰਤੀ ਬੰਜਰ ਹੋਣ ਤੋਂ ਬਚ ਜਾਵੇ।
ਫੈਸਲਾ।
ਮੇਰਾ ਨਾਂ ਜੀ ਰਾਮ ਸਿੰਘ ਆ। ਇਹ ਬੜੇ ਚਿਰ ਤੋਂ ਜ਼ਿਮੀਂਦਾਰਾਂ ਦਾ ਸੰਘਰਸ਼ ਚੱਲ ਰਿਹਾ ਸੀ। ਅਸੀਂ ਸ਼ਲਾਘਾ ਕਰਨੇ ਆ ਸਰਕਾਰ ਦਾ ਕਿ ਜਿਹੜਾ ਉਹਨਾਂ ਨੇ ਐਮ ਐਸ ਪੀ ਦੇ ਉੱਤੇ ਗਰੰਟੀ ਜਿਹੜੀ ਆ, ਮੁੱਲ ਜਿਹੜਾ ਵਧਾਇਆ ਵਾ, ਪਰ ਉਹਦੇ ਨਾਲ ਨਾਲ ਜਿਹੜੀਆਂ ਬਾਕੀ ਫਸਲਾਂ ਨੇ, ਜਿਸ ਤਰ੍ਹਾਂ ਸਬਜ਼ੀ ਆ, ਦਾਲਾਂ ਨੇ, ਸਰ੍ਹੋਂ ਆ, ਉਹਦੇ ਉੱਤੇ ਵੀ ਸਰਕਾਰ ਜਿਹੜੀ ਆ ਐਮ ਐਸ ਪੀ ਦੇਵੇ ਕਿ ਜਿਹੜਾ ਜ਼ਿਮੀਂਦਾਰ ਝੋਨੇ ਦੀ ਅਤੇ ਕਣਕ ਦੀ ਫਸਲ ਚੋਂ ਨਿਕਲ ਕੇ ਅਤੇ ਸਬਜ਼ੀਆਂ ਦਾਲਾਂ ਵਾਲੇ ਪਾਸੇ ਵਧੇ। ਇਹ ਚੌਦਾਂ ਉੱਤੇ ਐਮ ਐਸ ਪੀ ਦੇ ਕੇ ਬਾਕੀ ਫਸਲਾਂ ਜਿਹੜਾ ਮੰਡੀ ਕਰਨਾ, ਉਹਦੇ ਵਿੱਚ ਜਿਸ ਤਰ੍ਹਾਂ ਹੁਣ ਮੰਡੀ ਸਬਜ਼ੀ ਆ, ਉੱਥੇ ਜਿਹੜਾ ਰੇਟ ਆ ਘੱਟ ਮਿਲਦਾ, ਉਹਦੇ ਕਰਕੇ ਜ਼ਿਮੀਂਦਾਰ ਦਾ ਜਿਹੜਾ ਖਰਚਾ ਉਹ ਵੀ ਪੂਰਾ ਨਹੀਂ ਹੁੰਦਾ। ਜਿਸ ਤਰ੍ਹਾਂ ਆਲੂ ਨੇ, ਤੁਸੀਂ ਦੇਖੋ ਆਲੂ ਸੀਜ਼ਨ ਦਾ ਜਦੋਂ ਟਾਈਮ ਆਉਂਦਾ ਤੇ ਦੋ ਰੁਪਈਏ ਤਿੰਨ ਰੁਪਈਏ ਜਿਹੜਾ ਵਾ ਆਮ ਤੁਸੀਂ ਪੰਜਾਬ ਦੇ ਵਿੱਚ ਵੇਖੋ ਕਿ ਰੁਲਦਾ, ਅਤੇ ਬਾਅਦ ਵਿੱਚ ਉਹੀ ਜਿਹੜਾ ਆਲੂ ਆ ਸੀਜ਼ਨ ਲੰਘਣ ਤੋਂ ਬਾਅਦ ਵੀਹ ਰੁਪਈਏ ਤੀਹ ਰੁਪਈਏ ਸਾਡਾ ਹੋ ਜਾਂਦਾ। ਪਿਆਜ਼ ਦਾ ਵੀ ਇਹੋ ਹਾਲ ਹੈ। ਸਰਕਾਰ ਨੂੰ ਜੋ ਵੀ ਜਿਨਸਾਂ ਉੱਤੇ ਮਤਲਬ ਕਿ ਐਮ ਐਸ ਪੀ ਜਿਹੜੀ ਆ ਉਹ ਗਰੰਟੀ ਕਰਨੀ ਚਾਹੀਦੀ ਹੈ, ਔਰ ਫਸਲੀ ਜਿਹੜਾ ਝੋਨੇ ਅਤੇ ਕਣਕ ਚੋਂ ਜ਼ਿਮੀਂਦਾਰ ਪੰਜਾਬ ਦਾ ਤਾਂ ਨਿਕਲ ਸਕਦਾ ਜੇ ਬਾਕੀ ਫਸਲਾਂ ਦੇ ਉੱਤੇ ਵੀ ਸਰਕਾਰ ਜਿਹੜੀ ਆ ਉਹ ਗਰੰਟੀ ਚੁੱਕੇ ਅਤੇ ਐਮ ਐਸ ਪੀ ਦੇ ਹਿਸਾਬ ਨਾਲ ਜਿਹੜਾ ਰੇਟ ਜਿਹੜਾ ਜ਼ਿਮੀਂਦਾਰਾਂ ਨੂੰ ਮਿਲੇ।
ਮੇਰਾ ਨਾਂ ਹਰਦੇਵ ਸਿੰਘ ਹੈ ਜੀ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਆਹ ਵਧਾਇਆ ਰੇਟ ਹੁਣ ਝੋਨੇ ਦਾ, ਚਲੋ ਬਹੁਤ ਚੰਗੀ ਗੱਲ ਆ। ਆਹ ਸਵਾਮੀਨਾਥਨ ਦੇ ਦੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਅੱਗੇ ਜਾਂਦਾ, ਪਰ ਚਲੋ ਜੋ ਆਇਆ ਠੀਕ ਆ, ਜੋ ਆਇਆ ਵਧੀਆ ਵਾ। ਪਰ ਸਾਨੂੰ ਝੋਨੇ ਕਣਕ ਤੋਂ ਇਲਾਵਾ ਹੋਰ ਬੜੀਆਂ ਫਸਲਾਂ ਵਾ ਜਿਹੜਾ ਰੇਟ ਦਿੱਤੇ ਜਾਣ, ਗਰੰਟੀਆਂ ਦਿੱਤੀਆਂ ਜਾਣ, ਐਮ ਐਸ ਪੀ ਪਹਿਲੋਂ ਡਿਕਲੇਅਰ ਕੀਤੇ ਜਾਣ। ਅਤੇ ਆਹ ਜਿਹੜੀ ਆ ਝੋਨੇ ਦੀ ਕਿੰਨਾ ਸਾਡਾ ਮਾਝਾ ਠੀਕ ਆ, ਮਾਲਵੇ ਦੁਆਬੇ 'ਚ ਤੇ ਪਾਣੀ ਪੰਜ ਪੰਜ ਸੌ ਫੁੱਟ ਦੂਰ ਹੋ ਗਿਆ, ਤੇ ਜਦੋਂ ਹੋਰ ਫਸਲਾਂ ਨੂੰ ਨਾ ਐਮ ਐਸ ਪੀ ਦਾਂਗੇ ਤਾਂ ਆ ਜਾ ਕੇ ਕਣਕ ਝੋਨਾ ਹੀ ਲੱਗੇਗਾ, ਤੇ ਕਣਕ ਝੋਨਾ ਲੱਗੇਗਾ ਤੇ ਪਾਣੀ ਵੀ ਮੈਨੂੰ ਲੱਗਦਾ ਕਿ ਕਿਸੇ ਦਿਨ ਦੂਰ ਨਹੀਂ ਆ ਕਿ ਜਦੋਂ ਪੰਜਾਬ ਬੰਜਰ ਹੋ ਜਾਏਗਾ। ਤੇ ਸਾਨੂੰ ਸਾਰੇ ਕਿਸਾਨਾਂ ਨੂੰ ਤੇ ਜਿਹੜੇ ਵੱਡੇ ਅਹੁਦੇਦਾਰ ਆ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ। ਤੇ ਠੀਕ ਆ, ਚਲੋ ਜੋ ਰੇਟ ਵਧਾਇਆ ਠੀਕ ਹੈ ਜੀ।
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ। ਇਸ ਤਰ੍ਹਾਂ ਜੀ, ਸਰਕਾਰ ਨੇ ਜਿਹੜਾ ਐਮ ਐਸ ਪੀ ਵਧਾਇਆ ਰੇਟ, ਚਲੋ ਸ਼ਲਾਘਾਯੋਗ ਕੰਮ ਹੈ ਸਰਕਾਰ ਦਾ ਇਹ, ਚਲੋ ਕਿਸਾਨ ਦੀ ਕੁਛ ਤੇ ਮਦਦ ਹੋਏਗੀ। ਪਰ ਜੇ ਕਿਤੇ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਤੇ ਮੈਂ ਕਹਿੰਦਾ ਜੀ ਸਾਡਾ ਕਿਸਾਨ ਹੋਰ ਖੁਸ਼ਹਾਲ ਹੋ ਜਾਏਗਾ। ਪਰ ਉਹਦੇ ਨਾਲ ਜੇ ਵਾਕਈ ਪੰਜਾਬ ਨੂੰ ਪਾਣੀ ਤੋਂ ਬਚਾਉਣਾ, ਇਸ ਫਸਲੀ ਚੱਕਰ ਤੋਂ ਕੱਢਣਾ, ਤੇ ਸਰਕਾਰ ਨੂੰ ਬਾਕੀ ਸਾਰੀਆਂ ਬਾਕੀ ਦੀਆਂ ਫਸਲਾਂ ਤੇ ਐਮ ਐਸ ਪੀ ਦੇਣਾ ਪਏਗਾ, ਔਰ ਸਭ ਤੋਂ ਜ਼ਰੂਰੀ ਕੰਮ ਜਿਹੜਾ ਵੀ ਉਹਦਾ ਮੰਡੀਕਰਨ ਕਰਨਾ ਪਏਗਾ, ਤਾਂ ਕਿ ਸਰਕਾਰ ਨੂੰ ਜਿਹੜਾ ਕਿਸਾਨ ਜਿਹੜੀ ਫਸਲ ਉਗਾਵੇ ਉਹਨੂੰ ਵੇਚਣ 'ਚ ਨਾ ਕੋਈ ਮੁਸ਼ਕਲ ਆਵੇ। ਜਿੱਦਾਂ ਹੁਣ ਪਿੱਛੇ ਇਹਨਾਂ ਨੇ ਸਰਕਾਰ ਨੇ ਮੂੰਗੀ ਤੇ ਇੰਨਾ ਜ਼ੋਰ ਦਿੱਤਾ, ਐਮ ਐਸ ਪੀ ਛਿਹੱਤਰ ਸੌ ਰੁਪਈਆ ਹੋ ਗਿਆ, ਮਾਲ ਛਪੰਜਾ ਸੌ ਰੁਪਏ ਤੋਂ ਵੱਧ ਨਹੀਂ ਵਿਕਿਆ, ਤੇ ਕਿਸਾਨ ਵਿਚਾਰਾ ਫਿਰ ਕੀ ਕਰੇਗਾ? ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਸ- ਕਿਸਾਨ ਵੀ ਚਾਹੁੰਦਾ ਕਿ ਪੰਜਾਬ ਦਾ ਪਾਣੀ ਬਚੇ, ਕਿਉਂਕਿ ਅਸੀਂ ਵੀ ਇੱਥੇ ਹੀ ਰਹਿਣਾ, ਇੱਥੇ ਹੀ ਰਹਿਣਾ, ਸਾਡੇ ਵੀ ਫਾਇਦੇ ਦੀ ਗੱਲ ਹੈ। ਪਰ ਚਾਹੀਦਾ ਇਹੋ ਹੀ ਹੈ ਸਰਕਾਰ ਨੂੰ ਕਿ ਐਮ ਐਸ ਪੀ ਸਾਰੀਆਂ ਫਸਲਾਂ ਤੇ ਦਿਓ, ਤਾਂ ਕਿ ਕਿਸਾਨ ਜਿਹੜਾ ਉਹ ਇਹਨਾਂ ਫਸਲੀ ਚੱਕਰ ਤੋਂ ਬਾਹਰ ਨਿਕਲ ਸਕੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।